ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਤਹੱਈਆ ਕਰ ਲਿਆ ਗਿਆ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਉਸ ਨੂੰ ਜੜ੍ਹੋਂ ਖਤਮ ਕੀਤਾ ਜਾਊਗਾ ਤੇ ਅੱਜ ਉਸੇ ਲੜੀ ਦੇ ਤਹਿਤ ਮੇਰੀ ਡਿਊਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਲੱਗੀ ਹੈ, ਜਿੱਥੇ ਮੈਂ ਤੇ ਮੇਰੇ ਸਾਡੇ ਸਾਰੇ ਸਾਥੀ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡੇ ਮਾਨਯੋਗ ਵਿਧਾਇਕ ਸਾਹਿਬਾਨ ਤੇ ਸਾਡੇ ਸਾਰੀ ਟੀਮ ਅਸੀਂ ਇੱਥੇ ਪਹੁੰਚੇ ਹਾਂ। ਤੇ ਅੱਜ ਅੱਜ ਦਾ ਦਿਨ ਬੜਾ ਖਾਸ ਸੀਗਾ ਕਿਉਂਕਿ ਅੱਜ ਨਵਾਂ ਸ਼ਹਿਰ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਹਰ ਇੱਕ ਪਿੰਡ ਦੀ ਵਿਲੇਜ ਡਿਫੈਂਸ ਕਮੇਟੀ ਨੂੰ ਇੱਥੇ ਸੱਦਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਇਸ ਜੰਗ ਦਾ ਹਿੱਸਾ ਬਣਨ ਦੇ ਲਈ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਗਈ ਹੈ ਤੇ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ, ਜਿਸ ਦੇ ਵਿੱਚ ਤਾਂ ਕਿ ਇੱਕ ਇੱਕ ਪਿੰਡ ਸਾਫ਼ ਹੋਵੇ, ਪਿੰਡਾਂ ਦੇ ਵਿੱਚ ਕਿਸੇ ਵੀ ਨਸ਼ਾ ਤਸਕਰਾਂ ਨੂੰ ਵੜਨ ਨਾ ਦਿੱਤਾ ਜਾਵੇ ਤੇ ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਫਸੇ ਹੋਏ ਹੈ ਆਪਾਂ ਇਹਨਾਂ ਨੂੰ ਵਾਪਸ ਮੇਨ ਸਟ੍ਰੀਮ 'ਚ ਲੈ ਕੇ ਆ ਸਕੀਏ, ਕਿਵੇਂ ਉਹਨਾਂ ਨੂੰ ਆਪਾਂ ਦੁਬਾਰਾ ਉਹਨਾਂ ਦੀ ਰੀਹੈਬਿਲਿਟੇਸ਼ਨ ਕਰਨੀ ਹੈ। ਇਸ ਸਾਰੇ ਸਿਲਸਿਲੇ ਦੇ ਵਿੱਚ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਸਾਡੇ ਮਾਨਯੋਗ ਐਸਐਸਪੀ ਸਾਹਿਬ, ਇਹਨਾਂ ਦੇ ਵੱਲੋਂ ਵੀ ਐਨਸ਼ੋਰ ਕੀਤਾ ਗਿਆ ਹਰ ਇੱਕ ਵਿਲੇਜ ਡਿਫੈਂਸ ਕਮੇਟੀ ਮੈਂਬਰ ਨੂੰ ਕਿ ਉਹ ਹਰ ਵਕਤ on field, on ground available ਹੈ। ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚੋਂ ਆਪਾਂ ਜੋ ਸੀਐਮ ਸਾਹਿਬ ਨੇ ਡੈਡਲਾਈਨ ਦਿੱਤੀ ਹੈ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਇਸ ਨੂੰ ਆਪਾਂ ਡਰੱਗ ਫ੍ਰੀ ਕਰਨਾ।
उसके बाद जिम्मेवारी किसकी होगी सर? इकत्ती मई के बाद इकतीस मई के बाद जिम्मेवारी किसकी होगी?
ਜ਼ਿੰਮੇਵਾਰੀ ਸਾਡੀ। ਦੋਸਤ ਦੇਖੋ, let's be positive. ਪਹਿਲੀ ਵਾਰੀ ਸਰਕਾਰ ਇਸ ਲੈਵਲ ਦਾ ਕੰਮ ਕਰ ਰਹੀ ਹੈ, ਤੁਸੀਂ ਹੁਣੀ ਨਕਾਰਾਤਮਕ ਗੱਲਾਂ ਨਾ ਕਰੋ, ਹੈ ਨਾ। ਆਪਾਂ ਦੇਖੋ, ਇਸ ਇਹ ਬਹੁਤ ਵੱਡੀ ਲੜਾਈ ਹੈ, ਆਪਾਂ ਇਸ ਲੜਾਈ ਨੂੰ ਲੜ ਰਹੇ ਹਾਂ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਇਸ ਲੜਾਈ ਦੇ ਵਿੱਚ ਅੱਜ ਜਿਹੜੇ ਜਿੰਨੇ ਛੋਟੇ ਵੱਡੇ ਸਮਗਲਰ ਨੇ, ਜਾਂ ਉਹ ਜੇਲ੍ਹਾਂ 'ਚ ਜਾਂ ਉਹ ਛੱਡ ਕੇ ਬਾਹਰ ਬੂਰ ਭੱਜ ਗਏ ਨੇ। ਨੰਬਰ ਦੋ ਦੇ ਉੱਤੇ ਮਾਨ ਸਾਹਿਬ ਦਾ ਪੀਲਾ ਪੰਜਾ ਐਨ ਤਿਆਰ ਹੈ। ਉਹ ਇਹ ਨਾ ਸੋਚਣ ਕਿ ਅਸੀਂ ਜਿਹੜੀਆਂ ਆਪਣੀ ਜਾਇਦਾਦਾਂ ਆਪਣੇ ਫਾਰਮ ਹਾਊਸ ਬਣਾ ਲਏ ਉਹ ਬਚ ਜਾਣਗੇ। ਉਹਨਾਂ ਦੇ ਉੱਤੇ ਮਾਨ ਸਾਹਿਬ ਦਾ ਪੀਲਾ ਪੰਜਾ ਚੱਲੂਗਾ ਹੀ ਚੱਲੂਗਾ। ਅਸੀਂ ਸਾਡੀ ਇਹ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਤੇ ਹੁਣ ਸੱਤ ਤਰੀਕ ਤੋਂ ਬਾਅਦ ਸਾਡੇ ਸਾਰੇ ਸਾਥੀ ਪੰਜਾਬ ਦੇ ਤੇ ਆਪਣੇ ਨਵਾਂ ਸ਼ਹਿਰ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵੱਖ-ਵੱਖ ਪਿੰਡਾਂ 'ਚ ਜਾਵਾਂਗੇ, ਐਮਪੀ ਸਾਹਿਬ ਵੀ ਜਾਣਗੇ ਤੇ ਪਿੰਡ-ਪਿੰਡ ਜਾ ਕੇ ਜਿਹੜੀ ਇਸ ਮੁਹਿੰਮ ਨੂੰ ਚਲਾਵਾਂਗੇ।
ਜੇ
ਮੈਂ ਆਪ ਜੀ ਨੂੰ ਵੀ ਬੇਨਤੀ ਕਰਦਾ, ਜਿੱਥੇ-ਜਿੱਥੇ ਤੁਹਾਨੂੰ ਵੀ ਲੱਗਦਾ ਤੁਸੀਂ ਵੀ ਸਾਨੂੰ ਫੀਡਬੈਕ ਦਿਓ। ਜਿਹੜਾ WhatsApp number ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਹੋਇਆ, ਉਸ WhatsApp ਦੇ ਉੱਤੇ ਕੋਈ ਵੀ ਜਿਹੜਾ ਜਾਣਕਾਰੀ ਦਿੰਦਾ, ਉਸ ਦੀ ਜਿਹੜੀ ਸੂਚਨਾ ਹੈ, ਉਸ ਦਾ ਜਿਹੜਾ ਨਾਮ ਪਤਾ ਸਭ ਗੁਪਤ ਰੱਖਿਆ ਜਾਂਦਾ ਹੈ।
ਜਿਸ ਨਸ਼ੇ ਪੀੜਿਤ ਨੇ, ਉਹਨਾਂ ਨੂੰ ਪਰਿਵਾਰ ਨੂੰ ਮਿਲਿਆ ਜਾਏਗਾ ਸਰ?
ਬੰਦੇ ਘਰਾਂ ਵਿੱਚ ਸ਼ਰਾਬ ਰੱਖ ਕੇ ਵੇਚਦੇ, ਕੀ ਤੁਸੀਂ
ਦੱਸੋ, ਜਾਣਕਾਰੀ ਦਿਓ ਜੀ, ਹਰ ਕਿਸਮ ਦੇ ਨਸ਼ੇ ਤੇ ਕਾਰਵਾਈ ਹੋ।
ਸਰ, ਨਸ਼ੇ ਪੀਣ ਵਾਲੇ ਪੀੜਿਤ ਬੱਚ- ਪਰਿਵਾਰ ਦੇ ਅਮ, ਮਿਲਿਆ ਜਾਊਗਾ ਸਰ ਕਿ ਨਹੀਂ ਮਿਲਿਆ ਜਾਊਗਾ? ਜਿਹੜੇ ਪੀੜਿਤ ਬੱਚੇ ਨੇ, ਉਹਨਾਂ ਦੇ ਪਰਿਵਾਰ ਨੂੰ ਤੁਸੀਂ ਮਿਲੋਗੇ, ਉਹਨਾਂ ਦੇ ਮਾਤਾ ਨੂੰ ਮਿਲੋਗੇ?
ਹਾਂਜੀ, ਬਿਲਕੁਲ, ਮੈਂ ਤਾਂ ਬਿਲਕੁਲ ਮਿਲਾਂਗੇ, ਉਹਨਾਂ ਨੂੰ ਸਮਝਾਵਾਂਗੇ ਜੀ, ਉਹਨਾਂ ਨੂੰ ਆਪਾਂ ਮੇਨ ਸਟ੍ਰੀਮ 'ਚ ਲੈ ਕੇ ਆਉਣਾ, ਉਹਨਾਂ ਦਾ ਇਲਾਜ ਕਰਾਉਣਾ। ਓਟ ਕਲੀਨਿਕਸ ਦੀ ਗਿਣਤੀ ਵਧਾ ਰਹੇ ਹਾਂ, ਓਟ ਕਲੀਨਿਕਸ ਦੇ ਵਿੱਚ ਮਿਲਣ ਵਾਲੀ ਦਵਾਈ ਨੂੰ ਇਨਸ਼ੋਰ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਰੀਹੈਬਿਲਿਟੇਸ਼ਨ ਸੈਂਟਰਸ, ਜਿਹੜੇ ਸਾਡਾ ਨਸ਼ਾ ਮੁਕਤੀ ਕੇਂਦਰ ਨੇ, ਉਹਨਾਂ ਨੂੰ ਸਟਰੈਂਥਨ ਕੀਤਾ ਜਾ ਰਿਹਾ, ਉਹਨਾਂ ਬੱਚਿਆਂ ਨੂੰ ਉੱਥੇ ਲੈ ਜਾ ਕੇ ਤਾਂ ਕਿ ਉਹ ਮੇਨ ਸਟ੍ਰੀਮ ਚ ਆਉਣ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਬੱਚੇ ਆਏ ਨੇ। ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਸਾਡੇ ਪਿੰਡ ਦੇ ਦੋ ਨੌ- ਨੌਜਵਾਨਾਂ ਨੇ ਨਸ਼ਾ ਛੱਡਿਆ। ਇਹ ਆਪਾਂ ਨੂੰ ਪਰ ਪੂਰੇ ਪਿੰਡ ਨੂੰ ਇਕੱਠਾ ਹੋ ਕੇ ਸਾਨੂੰ ਇੱਕ ਇੱਦਾਂ ਦਾ ਮਾਹੌਲ ਦੇਣਾ ਪੈਣਾ, ਉਹਨਾਂ ਦੇ ਨਾਲ ਖੜਨਾ ਪੈਣਾ, ਤਾਂ ਉਹ ਹਮੇਸ਼ਾ ਜਿਹੜਾ ਹੈ ਉਹ ਕਾਮਯਾਬ ਹੋਣਗੇ।
ਸਰ, ਆਪਾਂ ਨਸ਼ਾ ਕਿਹਨੂੰ ਮੰਨਦੇ ਆ? ਚਿੱਟੇ ਨੂੰ ਮੰਨਦੇ ਆ, ਸਿੰਥੈਟਿਕ ਡਰੱਗ ਨੂੰ ਮੰਨਦੇ ਆ ਜਾਂ ਗੋਲੀਆਂ ਨੂੰ ਮੰਨਦੇ ਆ? ਜਾਂ ਤੁਸੀਂ ਸਕੂਲਾਂ ਦੇ ਵਿੱਚ ਇੱਕ ਕਿਹਾ ਕਿ ਜਿਹੜੀ ਅਸੀਂ ਐਨਰਜੀ ਡਰਿੰਕ ਆ, ਉਹ ਬੱਚਿਆਂ ਨੂੰ ਬੰਦ ਕਰ ਦਿੱਤੀ ਹੈ, ਬਾਹਰ ਸਕੂਲ ਦੇ ਅੰਦਰ ਬੰਦ ਕਰ, ਲੇਕਿਨ ਉਹੀ ਬੱਚੇ ਜੇ ਬਾਹਰ ਪੀਣਗੇ ਤਾਂ ਸਹੀ ਆ?
ਦੇਖੋ, ਐਨਰਜੀ ਡਰਿੰਕ ਨੂੰ ਸਿਹਤ ਵਾਸਤੇ ਬੰਦ ਕੀਤਾ। ਮੈਂ ਪੇਰੈਂਟਸ ਨੂੰ ਵੀ ਜਿਹੜਾ ਹੈ ਅ, ਇਹ ਗੁਜ਼ਾਰਿਸ਼ ਕਰਦਾ ਕਿ ਆਪਣੇ ਬੱਚਿਆਂ ਦੀ ਡਾਈਟ ਦੇ ਲਈ ਜਿਹੜਾ ਹੈ ਉਹ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ।
ਨਵਾਂ ਸਰ ਸਰਕਾਰੀ ਸਕੂਲ ਦੇ ਸਾਹਮਣੇ ਸੌ ਮੀਟਰ ਕੇ ਅੰਦਰ ਸਰ ਸ਼ਰਾਬ ਦਾ ਠੇਕਾ ਹੈ ਸਰ, ਇਹਨੂੰ ਪਹਿਲੇ ਬੰਦ ਕਰਾਇਆ ਜਾਏ ਜਰਾ ਜਰਾ ਜਰਾ
ਤੁਸੀਂ ਡੀਸੀ ਡੀਸੀ ਸਾਹਿਬ ਡੀਸੀ ਸਾਹਿਬ ਨੂੰ ਦੱਸੋ।
ਸਰ, ਸਾਰਿਆਂ ਦੀ ਨੌਲੇਜ ਹੋਣ ਦੇ ਬਾਵਜੂਦ ਵੀ ਜੇ ਇਸ ਚੀਜ਼ ਤੇ ਲੋਕੀ ਕੰਮ ਕਰਨਾ ਚਾਹੁੰਦੇ ਆ ਤਾਂ ਤੁਹਾਡਾ ਸਹਿਯੋਗ।
ਸੌ ਸੌ ਪਰਸੈਂਟ ਇਹਦੇ ਤੇ ਮੈਂ ਵੀ ਅੱਜ ਪੁੱਛਦਾ ਜੀ, ਤੁਸੀਂ ਮੇਰੇ ਧਿਆਨ 'ਚ ਲੈ ਕੇ ਆਏ, ਬਹੁਤ ਧੰਨਵਾਦ ਤੁਹਾਡਾ।
ਮੈਂ ਸਾਹਿਬ ਸਰ
ਕਿਸੇ ਲਈ ਹੋਰ ਸਵਾਲ ਹੋਵੇ ਐਮਪੀ ਐਮਪੀ ਸਾਹਿਬ ਲਈ?
ਮੈਂ ਵੀ
ਸਕੂਲ ਹੋਣਗੇ ਜਿੱਥੇ ਬੱਚੇ ਨਹੀਂ ਹੋਣਗੇ, ਖੋਲ੍ਹਣਾ ਚਾਹੁੰਦੇ ਬੰਦ ਹੈ, ਉਹ ਸਾਨੂੰ ਤੀਹ ਬੱਚਿਆਂ ਦੀ ਲਿਸਟ ਦੇ ਦੇਣ, ਅਗਲੇ ਦਿਨ ਸਕੂਲ ਖੋਲ੍ਹ ਦੂੰਗਾ, ਮੇਰੀ ਗਰੰਟੀ।
ਟੀਚਰ ਦੀ ਨਹੀਂ, ਟੀਚਰ ਦੀ ਘਾਟ ਹੋਣੇ ਕਰ। ਰਾਈਟ, ਠੀਕ ਹੈ।
ਸਰ ਸਰ
ਐਮ ਪੀ ਸਾਹਿਬ ਇੱਕ ਜੀ ਸਰ, ਆਜ ਤੁਸੀਂ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਤੁਸੀਂ ਸ਼ਾਮਿਲ ਹੋਏ, ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨ ਸਾਹਿਬ ਨੇ ਬਿਫੋਰ ਇਲੈਕਸ਼ਨ ਤੋਂ ਅਸੀਂ ਇਹ ਵਾਅਦਾ ਕੀਤਾ ਸੀ ਕਿ ਜਿਹੜਾ ਨਸ਼ਿਆਂ ਨੂੰ ਲੈ ਕੇ ਹਰੇਕ ਪਾਰਟੀ ਨੇ ਰਾਜਨੀਤੀ ਕੀਤੀ ਹੈ, ਆਮ ਆਦਮੀ ਪਾਰਟੀ ਕੰਕਰੀਟ ਤਰੀਕੇ ਨਾਲ ਇਹਨੂੰ ਖਤਮ ਕਰੂਗੀ। ਔਰ ਉਸ ਖਾਤਮੇ ਨੂੰ ਵਾਸਤੇ ਹੀ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਲੜਾਈ, ਕਿਉਂਕਿ ਇਹ ਵਾਰ ਅਗੇਂਸਟ ਡਰੱਗ ਹੈ, ਛੋਟੀ ਮੋਟੀ ਗੱਲ ਨਹੀਂ, ਜਿਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰੇਕ ਜ਼ਿਲ੍ਹੇ 'ਚ ਹਰੇਕ ਬੰਦੇ ਨੂੰ, ਹਰੇਕ ਪਿੰਡ ਦੇ ਪਤਵੰਤੇ ਨੂੰ, ਹਰੇਕ ਸਤਿਕਾਰਯੋਗ ਜਿਹੜਾ ਪੰਜਾਬੀ ਉਹਨੂੰ ਇਨਵੋਲਵ ਕਰੀਏ। ਔਰ ਸਾਨੂੰ ਲੋੜ ਹੈ, ਚਾਹੇ ਉਹ ਮੀਡੀਆ ਦਾ, ਚਾਹੇ ਸਰਪੰਚ ਹੈ, ਚਾਹੇ ਕੋਈ ਕਾਉਂਸਲਰ ਹੈ। ਉਸ ਸਿਲਸਿਲੇ 'ਚ ਅੱਜ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਨਵੇਂ ਸ਼ਹਿਰ ਆਏ ਸੀ। ਸੋ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣਾ, ਨੌਜਵਾਨੀ ਨੂੰ ਬਚਾਉਣਾ, ਪੰਜਾਬ ਦਾ ਬਿਹਤਰ ਭਵਿੱਖ ਬਣਾਉਣਾ। ਉਸ ਏਜੰਡੇ ਤੇ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ
ਕੰਗ ਸਾਹਿਬ, ਤੁਹਾਨੂੰ ਲੱਗਦਾ ਵੀ ਜਿਹੜੇ ਪੀੜਤ ਪਰਿਵਾਰ ਆ, ਉਹ ਪੇਰੈਂਟ ਤੁਹਾਡੀ ਬਹੁਤ ਮਦਦ ਕਰਨਾ ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਸੁਣਿਆ ਨਹੀਂ ਜਾ ਰਿਹਾ?
ਰਹੀ। ਡੈਫੀਨਿਟਲੀ। ਨਹੀਂ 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 ਇਹ ਸੁਣਨ ਵਾਸਤੇ ਤੇ ਅੱਜ ਇੱਥੇ ਆਏ ਹਾਂ। ਇਸ ਤੋਂ ਬਾਅਦ ਪਿੰਡ ਪਿੰਡ ਵੀ ਜਾਵਾਂਗੇ, ਵਾਰਡ 'ਚ ਵੀ ਜਾਵਾਂਗੇ।
ਪਿੰਡਾਂ ਦੇ ਵਿੱਚ, ਹਾਂ।
ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ। ਔਰ ਜਿਹੜੇ ਪੀੜਿਤ ਹੈ, ਜਿਹੜੇ ਨਸ਼ਿਆਂ ਤੇ ਲੱਗੇ, ਉਹਨਾਂ ਨੂੰ ਅਸੀਂ ਪੇਸ਼ੈਂਟ, ਮਰੀਜ਼ ਦੇ ਤੌਰ ਤੇ ਟਰੀਟ ਕਰ ਰਹੇ ਹਾਂ।
ਜੀ।
ਔਰ ਇਸ ਕਰਕੇ ਹੀ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਸੀ, ਬਹੁਤ ਸਾਰੇ ਜਿਹੜੇ ਨਸ਼ਾ ਛਡਾਊ ਕੇਂਦਰ ਹੈ, ਉਹਨਾਂ ਦੀ ਸਟਰੈਂਥ ਵੀ ਵਧਾਈ ਹੈ, ਉੱਥੇ ਸਹੂਲਤਾਂ ਵੀ ਵਧਾਈਆਂ, ਤਾਂ ਕਿ ਜਿਹੜਾ ਨਸ਼ਾ ਕਰਨ ਵਾਲਾ ਉਹ ਤੇ ਮਰੀਜ਼ ਹੈ, ਉਹਨੂੰ ਹਰੇਕ ਤਰ੍ਹਾਂ ਦਾ ਸਹਿਯੋਗ ਕਰਾਂ।
ਨਹੀਂ, ਇੱਕ ਬੱਚਾ ਪੀੜਤ ਆ, ਇੱਕ ਉਹ ਨਸ਼ਾ ਕਰ ਰਿਹਾ, ਪਰਿਵਾਰ ਸਾਰਾ ਉਹਦਾ ਜਾਣੀ ਤਕਲੀਫ 'ਚ ਆ, ਉਹ ਮਦਦ ਲੈਣੀ ਚਾਹੁੰਦਾ, ਉਹਦੀ ਮਦਦ ਕੌਣ ਕਰੂ?
ਹਾਂ ਹਾਂ, ਹਰੇਕ ਤਰ੍ਹਾਂ ਮਦਦ ਦਵਾਂਗੇ। ਪ੍ਰਸ਼ਾਸਨ, ਪੋਲੀਟੀਕਲ ਕਲਾਸ ਸਾਰੇ ਤੁਹਾਡੇ ਸਾਹਮਣੇ ਇਸ ਕਰਕੇ ਅੱਜ ਇਕੱਠੇ ਹੋਏ ਆ। ਔਰ ਅਸੀਂ
ਇਹਨਾਂ ਵਲੰਟੀਅਰਸ ਦੀ ਨਿਗਰਾਨੀ ਕੀਤੀ ਜਾਊਗੀ ਪ੍ਰੋਪਰ ਵੇ
ਸਰ
ਡੈਫੀਨੇਟਲੀ ਡੈਫੀਨੇਟਲੀ ਵਾਰਡ ਜਿਹੜੀਆਂ ਡਿਫੈਂਸ ਕਮੇਟੀਆਂ, ਜਿਹੜੀਆਂ ਸਾਡੇ ਜਿਹੜੇ
ਤੇ? ਜੀ।
ਵਿਲੇਜ ਡਿਫੈਂਸ।
ਵਾਰਡ ਹੈ, ਵਾਰਡ ਕਮੇਟੀਆਂ, ਉਹਨਾਂ ਨੂੰ ਇਕੱਠੇ ਕਰਕੇ ਲਾਮਬੰਦ ਇਸ ਕਰਕੇ ਕੀਤਾ ਜਾ ਰਿਹਾ, ਜਿੱਥੇ ਵੀ ਕੋਈ ਫੀਡਬੈਕ ਹੁੰਦਾ ਇਮੀਡੀਏਟਲੀ ਉਹ ਤੇ ਰਿਸਪੌਂਸ ਹੋਊਗਾ ਔਰ ਐਡਮਿਨਿਸਟ੍ਰੇਸ਼ਨ ਵੀ ਹਰੇਕ ਤਰੀਕੇ ਨਾਲ ਸਹਿਯੋਗ ਕਰੇ।
ਜੀ।
ਸਰ, ਪੰਜਾਬ ਦੇ ਪਾਣੀ ਨੂੰ ਲੈ ਕੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਪੰਜਾਬ ਦੀ ਜਵਾਨੀ ਨੂੰ ਲੈ ਕੇ ਕਿਉਂ ਨਹੀਂ ਇਕੱਠੀਆਂ ਹੋ ਰਹੀਆਂ?
ਇਸ ਕਰਕੇ ਇਸ ਕਰਕੇ ਅਸੀਂ ਅੱਜ ਬੇਨਤੀ ਕਰ ਰਹੇ ਹਾਂ, ਡੈਫੀਨੇਟਲੀ ਹੋਣਗੀਆਂ ਔਰ ਲੋੜ ਹੈ। ਅੱਜ ਸਾਰੇ ਪੰਜਾਬੀ, ਅਸੀਂ ਮੰਚ ਤੋਂ ਵੀ ਇਹੀ ਗੱਲ ਕਹੀਏ, ਪਾਰਟੀਆਂ ਦਾ ਮਸਲਾ ਹੀ ਨਹੀਂ ਇਹ, ਕਿਸੇ ਇੱਕ ਧਰਮ ਦਾ, ਵਰਗ ਦਾ, ਪਾਰਟੀ ਦਾ ਮਸਲਾ ਨਹੀਂ, ਇਹ ਪੰਜਾਬੀਆਂ ਦਾ ਮਸਲਾ ਹੈ।
ਪਾਣੀ ਵੀ ਬਚਾਉਣਾ ਔਰ ਦੇਖਿਆ ਤੁਸੀਂ ਸਟੈਂਡ ਸਾਡੀ ਸਰਕਾਰ ਦਾ, ਔਰ ਨਸ਼ਿਆਂ ਦੇ ਖਿਲਾਫ ਵੀ ਅਸੀਂ ਲਾਮਬੰਦ ਹੋ ਕੇ ਖਤਮ ਕਰਾਂਗੇ।
ਕੀ ਤੁਸੀਂ ਲੋਕਾਂ ਨੂੰ ਅਪੀਲ ਕਰੋਗੇ ਕਿ ਲੋਕ ਲਹਿਰ ਬਣਾਉਣ ਨਸ਼ੇ ਵਿਰੁੱਧ ਵੀ?
ਇਹੀ ਤਾਂ ਅਪੀਲ ਕਰ ਰਹੇ ਹਾਂ ਵਾਰ-ਵਾਰ ਇਹੀ ਕਿ ਤੁਸੀਂ ਸਾਰੇ ਲਾਮਬੰਦ ਹੋਈਏ ਔਰ ਜਿਹੜੇ ਇੱਕ ਦੋ ਪਰਸੈਂਟ ਲੋਕ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੌਜਵਾਨੀ ਨੂੰ, ਉਹਨਾਂ ਦੇ ਖਿਲਾਫ ਇਕੱਠੇ ਹੋ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੀਏ ਜਾਂ ਪੰਜਾਬ ਚੋਂ ਭਜਾਈਏ।
Thank you.
ਬਹੁਤ ਬਹੁਤ।
Thank you.